ਦੋ ਔਰਤਾਂ ਨੂੰ ਦਸ ਗ੍ਰਾਮ ਚਿੱਟੇ ਸਮੇਤ ਕੀਤਾ ਗ੍ਰਿਫਤਾਰ। ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਬਰਬਾਦ ਕਰਨ ਲਈ ਔਰਤ ਨਸ਼ਾ ਤਸਕਰਾਂ ਦਾ ਵੱਡਾ ਹੱਥ। ਪੁਲਿਸ ਨੇ ਦੋਵੇਂ ਆਰੋਪੀ ਔਰਤਾਂ ਦੇ ਖਿਲਾਫ ਨਸ਼ਾ ਤਸਕਰੀ ਦਾ ਮਾਮਲਾ ਕੀਤਾ ਦਰਜ। ਪੰਜਾਬ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਲਗਾਤਾਰ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਜਿਸ ਦੇ ਤਹਿਤ ਨਾਭਾ ਸਦਰ ਪੁਲਿਸ ਦੇ ਅਧੀਨ ਆਉਂਦੀ ਪਿੰਡ ਗਲਵੱਟੀ ਚੌਂਕੀ ਦੇ ਇੰਚਾਰਜ ਨਵਦੀਪ ਕੌਰ ਵੱਲੋਂ ਦੋ ਔਰਤਾਂ ਕੋਲੋਂ ਦਸ ਗ੍ਰਾਮ ਚਿੱਟਾ ਬਰਾਮਦ ਕਰਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚਾ ਦਿੱਤਾ ਗਿਆ। ਇਹਨਾਂ ਔਰਤਾਂ ਦੇ ਖਿਲਾਫ ਪਹਿਲਾਂ ਵੀ ਨਸ਼ਾ ਤਸਕਰੀ ਦੇ ਕਰੀਬ ਚਾਰ ਚਾਰ ਮਾਮਲੇ ਦਰਜ ਹਨ। ਇਹ ਦੋਵੇਂ ਔਰਤਾਂ ਨਾਭਾ ਬਲੋਕ ਦੇ ਪਿੰਡ ਰੋੜੀ ਛੰਨਾ ਦੀਆਂ ਰਹਿਣ ਵਾਲੀਆਂ ਹਨ। ਇਸ ਮੌਕੇ ਤੇ ਗਲਵੱਟੀ ਚੌਂਕੀ ਦੇ ਇੰਚਾਰਜ ਨਵਦੀਪ ਕੌਰ ਨੇ ਦੱਸਿਆ ਕਿ ਇਹ ਦਸ ਗ੍ਰਾਮ ਚਿੱਟਾ ਲੈ ਕੇ ਗਾਹਕਾਂ ਦੀ ਉਡੀਕ ਵਿੱਚ ਸਨ ਅਤੇ ਉਹਨਾਂ ਨੂੰ ਮੌਕੇ ਤੇ ਹੀ ਦਸ ਗ੍ਰਾਮ ਚਿੱਟੇ ਸਮੇਤ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਉਹਨਾਂ ਦੱਸਿਆ ਕਿ ਇਹਨਾਂ ਤੇ ਪਹਿਲਾਂ ਵੀ ਨਸ਼ਾ ਤਸਕਰੀ ਦੇ ਚਾਰ ਚਾਰ ਮਾਮਲੇ ਦਰਜ ਹਨ। ਉਹਨਾਂ ਨੇ ਸਖਤ ਹਦਾਇਤ ਨਸ਼ਾ ਤਸਕਰਾਂ ਨੂੰ ਦਿੰਦੇ ਹੋਏ ਕਿਹਾ ਕਿ ਜੇਕਰ ਕੋਈ ਵੀ ਨਸ਼ਾ ਤਸਕਰੀ ਦਾ ਧੰਦਾ ਕਰਦੇ ਫੜਿਆ ਗਿਆ, ਪੁਲਿਸ ਵੱਲੋਂ ਉਸ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਏਗਾ ਅਤੇ ਉਸ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚਾਇਆ ਜਾਏਗਾ।
ਇਹ ਜੀ ਅਸੀਂ ਦਸ ਗ੍ਰਾਮ ਚਿੱਟਾ ਇਹਨਾਂ ਤੋਂ ਬਰਾਮਦ ਕੀਤਾ ਹੈ, ਜੋ ਕਿ ਰੋਟੀ ਛੰਨਾ ਦੀਆਂ ਦੋਨੇ ਰਹਿਣ ਵਾਲੀਆਂ ਨੇ, ਜਿਹੜੀਆਂ ਪਹਿਲਾਂ ਵੀ ਅ, ਕਈ ਨਸ਼ਾ ਤਸਕਰੀ ਦੇ ਪਰਚਿਆਂ ਦੇ ਵਿੱਚ ਆਲਰੇਡੀ ਤਿੰਨ ਤਿੰਨ ਚਾਰ ਚਾਰ ਪਰਚੇ ਇਹਨਾਂ ਤੇ ਦਰਜ।
ਨਾਮ ਕੀ ਹੈ ਜੀ ਇਹਨਾਂ ਦੋਨਾਂ ਦਾ?
ਇੱਕ ਲੇਡੀਜ਼ ਦਾ ਨਾਮ ਰਿੰਮੀ ਹੈ ਜੀ, ਦੂਸਰੇ ਦਾ ਨਾਮ ਬਿਮਲਾ ਹੈ।
ਅਹ ਕੀ ਲੱਗਦਾ ਹੈਗਾ ਜਿਹੜੇ ਹੈਗਾ ਸ- ਸ- ਜਿਹੜੇ ਸਰਕਾਰ ਸਖਤ ਆ, ਪੁਲਿਸ ਵੀ ਆ, ਫਿਰ ਨਾ ਕਿਤੇ ਨਾ ਕਿਤੇ ਚੋਰੀ ਛੁਪੇ ਇਹ ਕੰਮ ਕਰ ਰਹੇ ਨੇ, ਕੀ ਹਦਾਇਤ ਦੇਣੀ ਚਾਹੁੰਦੇ ਹੋ ਤੁਸੀਂ ਇਹਨਾਂ ਨੂੰ? ਅੱਛਾ ਦੱਸ।
ਅਸੀਂ ਇਹ ਹਦਾਇਤ ਦੇਣਾ ਚਾਹੁੰਦੇ ਹਾਂ ਕਿ ਕੋਈ ਵੀ ਨਸ਼ਾ ਤਸਕਰੀ ਦਾ ਜੋ ਵੀ ਕੰਮ ਕਰ ਰਿਹਾ ਹੈ, ਉਹਨੂੰ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਤੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾ।
ਇਹ ਕਿੱਥੋਂ ਪ- ਪਕੜੇ ਗਏ ਨੇ ਜੀ ਇਹ ਦੋਨੋਂ?
ਇਹ ਜੀ ਪਿੰਡ ਦੋਦਾ ਹੈਗਾ ਨਾਭਾ ਮਲੇਰਕੋਟਲਾ ਰੋਡ ਤੇ, ਉਹਦੇ ਸਾਹਮਣੇ ਢਾਬੇ ਤੇ ਇਹ ਗਾਹਕਾਂ ਦੀ ਉਡੀਕ ਕਰ ਰਹੀ ਹੈ।
ਕਿੱਥੇ ਵਾਲੇ ਰਹਿਣ ਵਾਲੇ ਨੇ ਜੀ?
ਇਹ ਰੋਟੀ ਛੰਨਾ ਪਿੰਡ ਹੈ ਜੀ, ਉੱਥੇ ਦੇ ਰਹਿਣ ਵਾਲੀ ਹੈ।
ਅਹ ਕਿੰਨੇ ਕੁ ਮਾਮਲੇ ਦਰਜ ਸੀ ਜਿਵੇਂ ਲੇਡੀਜ਼ ਜਿਹੜੀ ਇਸ ਧੰਦੇ ਵਿੱਚ ਜੁੜ ਚੁੱਕੀਆਂ ਨੇ?
ਇਹ ਲੇਡੀਜ਼ ਤੇ ਦੋਨਾਂ ਦੇ ਆਲਰੇਡੀ ਤਿੰਨ ਤਿੰਨ ਚਾਰ ਚਾਰ F I Rs registered.
ਸਰਕਾਰ ਵੱਲੋਂ ਕੀ ਦਿਸ਼ਾ ਨਿਰਦੇਸ਼ ਨੇ ਜਿਹੜੇ ਨਸ਼ਾ ਤਸਕਰੀ ਦੇ ਧੰਦੇ?
ਸਰਕਾਰ ਨੇ ਦੇਖੋ ਜੀ ਅ, ਨਸ਼ਾ ਤਸਕਰਾਂ ਦੇ ਖਿਲਾਫ ਜੋ ਮੁਹਿੰਮ ਚਲਾਈ ਹੈ, ਉਹਦੇ ਵਿੱਚ ਕਿਸੇ ਲਈ ਵੀ ਕੋਈ ਬਖਸ਼ਣ ਦਾ ਖਾਨਾ ਨਹੀਂ ਹੈ। ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂ ਤੇ ਪੁਲਿਸ ਹਰ ਤਰ੍ਹਾਂ ਨਾਲ ਚੁਕੰਨੀ ਹੈ ਜੀ ਨਸ਼ਾ ਤਸਕਰਾਂ ਤੋਂ।
ਅਹ ਪੁਲਿਸ ਵੱਲੋਂ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਵੇਂ ਲੇਡੀਜ਼ ਨੇ ਇਹ ਤੇ ਇਹ ਕਿਉਂ ਇਸ ਤਰ੍ਹਾਂ ਦਾ ਕੰਮ ਕਰ ਰਹੀਆਂ ਨੇ?
ਪੁਲਿਸ ਵੱਲੋਂ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਜੇ ਸਾਡੇ ਸਾਹਮਣੇ ਕੋਈ ਇਦਾਂ ਦਾ ਆ ਰਿਹਾ ਕਿ ਕੋਈ ਨਹੀਂ ਸਮਝ ਰਿਹਾ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।